ਗਰਦਨ ਧਰ ਤੇ ਲੱਗ ਆਣੀ ਚੀਏ ਚਾਹੇ ਉਹ ਜਾਣ ਰਹਾ ਚਾਹੇ ਨਾ ਰਹਾ ਐਲਾਨੀਆਂ ਕਰੇ ਆ ਨਹੀਂ ਚਾਹੀਏ ਕਿਸੇ ਚੀਜ਼ ਦਾ ਕ੍ਰੈਡਿਟ ਆਵਾ ਕੋਈ ਆਮ ਆਦੀ ਪਾਰਟੀ ਦਾ ਕੁਇਸ ਕੇ ਪੋਸਟੇਜ ਕੇ ਪਰ ਐਲਾਨ ਕਰਾ ਤੇ ਹਮ ਕਾਨੂੰਨ ਬਣਾਉਣੇ ਵਾਸਤਾ ਤਿਆਰ ਆ ਹਾਂ ਤੈਨੂੰ ਦੇ ਦੇ ਸਾਰੇ ਦਾ ਸਾਰਾ ਕ੍ਰੈਡਿਟ ਲੋਰ ਨਹੀਂ ਹੈ ਕਰੇ ਦੰਗੀ 2020 ਤੇ ਲੜਾਈ ਲੜਦੇ ਰਹੇ ਆਂ ਇਹ ਸਰਕਾਰਾਂ ਦੇ ਖਿਲਾਫ ਪਰ ਖੰਮ ਉਹ ਚੀਜ਼ਾਂ ਨੂੰ ਭੁੱਲ ਕਾ ਕਹਾਂ ਹਮ ਇਸ ਚੀਜ਼ ਨੂੰ ਕੀ ਛੱਡ ਕਾ ਇਸ ਮੈਂ ਪਾਰਟੀ ਵਿੱਚ ਜਾਣਾ ਥਾ ਨੂੰ ਜੋ ਪਰ ਜਦ ਬਾਤ ਕਿਸਾਨੀ ਦੀ ਆਵਾਜ਼ ਆ ਗੁਰੂ ਗ੍ਰੰਥ ਸਾਹਿਬ ਦੀ ਆਵਾਜ਼ ਫੇਰ ਝੰਡਾ हरे मोटे के ऊपर इंसान साहब होना चाहिए जैसे गुरु ग्रंथ साहब की बात आज बात किसानी की फिर किसानी होना चाहिए कोई औखी लड़ाई नहीं है कुछ भी नहीं है एक मिनट में सरकार चुका जे हरे मन के अंदर बल बले हो हाथ खड़ा करके बतावा कोई भी इस काल के ऊपर मैंने कौन लैसमेंट कराई ਪਿਆਜ ਆਪਾਂ ਨੇ ਸੁਣਾਣਾ ਜਾਣਾ ਸਾਰੇ ਕੋ ਨੂੰ ਪਤਾ ਹੋਣਾ ਚਾਹੀਏ ਹਨਾ ਦਾ 2% ਨੇ ਸਰਕਾਰਾਂ ਦੀ ਕਿਸੀਆਂ ਕਰਾਈ ਹੋਈਆਂ ਉਹ ਦਿਨ ਦੂਰ ਨਹੀਂ ਹੈ ਮਨਾਂ ਵੀ ਨੇ ਪਤਾ ਸੁਣੀ ਸੁਣਾਈ ਤੁਹਾਨੂੰ ਬਤਾਵਾ ਆ ਕਹਿੰਦਾ ਖਾਲਸਾ 96 ਕਰੋੜ ਹੋਣਾ ਆ ਉਹ ਦਿਨ ਦੂਰ ਵੀ ਨਹੀਂ ਆ ਦੀਦ ਖਾਲਸੇ ਦਾ ਰਾਜ ਨਹੀਂ ਆਣਾ ਭਾਵੀ ਦੀ ਨੇੜਾਇਆ ਖਾਲਸੇ ਦਾ ਰਾਜ ਇਹ ਕਾ ਰਹਾ ਹੈਗਾ ਫਿਰ ਬਤਾਵਾਂਗੇ ਸਰਕਾਰਾਂ ਨੂੰ ਕਾਨੂੰਨ ਬਣਾ ਕਿਸ ਤਰ੍ਹਾਂ ਜਾਂ ਔਰ ਬੇਅਦਮੀਆਂ ਹੋਵਾਂ ਕਿਸ ਤਰ੍ਹਾਂ ਜਾਂ ਭਾਜੀ ਦੇ ਸਰਕਾਰਾਂ ਪਰ ਕਿਸੇ ਦੀ ਤਾਕਤ ਨਹੀਂ ਹੈ ਵੀ ਇਹ ਕਾ ਕਿਸੇ ਗੋਂ ਕੇ ਅੰਦਰ ਪਰ ਮਾਰ ਜਾ ਬੇਤੀਆ ਤੁਹਾਨੂੰ بار بار ਆ ਗੂ ਬੈਠੇ ਸਾਰੇ ਯੂਨੀਅਨਰ ਕੇ ਸਾਰੇ ਜੱਟੇ ਬੰਦੀਆਂਗੇ ਪਰ ਸਾਰੇ ਜੱਟੇਦਾਰ ਬੈਠੇ ਆਂ ਯਾਂ ਅਸੀਂ ਅੱਜ ਇੱਕ ਐਸਾ ਕੰਮ ਕਰਕੇ ਜਾਣਾ ਯਾਂ ਜਿਸ ਤੇ ਆਣੇ ਵਾਲੇ ਟਾਈਮ 'ਚ ਸਰਕਾਰ ਤੁਹਾਨੂੰ ਹੱਥ ਜੋੜ ਕੇ ਕਹਾ ਵੀ ਬਣਾਇਆ ਥਾਰੇ ਹੱਕ ਦਾ ਕਾਨੂੰਨ ਬਣਾਇਆ ਥਾਰੇ ਗੁਰੂ ਗ੍ਰੰਥ ਸਾਹਿਬ ਦੀ ਬੇਦਵੀ ਕਰਨ ਵਾਲੇ ਦਾ ਕਾਨੂੰਨ ਲੇਟੋ ਕਰੀਆ ਵੀ ਉਹਨੂੰ ਸਜ਼ਾ ਹੋਣੀ ਚਾਹੀਏ ਸਜ਼ਾ ਨਹੀਂ ਗਰਦਨ ਤੇ ਲੱਗ ਆਉਣੀ ਚਾਹੀਏ ਵੀਹਾਂ ਕੀ ਹੋਇਆ ਬੇਦਵੀ ਇਹਨੂੰ ਕੀ ਪਤਾ ਹਮ ਜਦ ਅੱਜ ਬੈਠੇ ਆ ਕਿਸੇ ਦੀ ਵੇਲ ਬੈਠੇ ਆ ਇਹਾਂ ਤੋਂ ਖੜਕਾ ਹੰ ਵੀ ਬਹੁਤ ਕੁਝ ਕਹਦੇ ਆ ਪਰ ਮਹਾਰਾਜ ਨੂੰ ਨਾਜਰ ਮਨ ਕਹਨਾ ਤੁਹਾਨੂੰ ਕਹਿ ਰਹੇ ਆ ਵੀ ਇੱਕ ਵਾਰ ਕਹਿ ਕਾ ਦੇਖੋ ਵੀ ਉਹ ਗਰਤਨ ਜਿਸ ਤਰੀਕੇ ਵਰਤਾਰਾ ਗੈਲਪੜੀ ਨਾ ਕਰ ਦਿਓ ਬਲ ਸੋਨਹੋ ਜੈ ਆਵਾਜ਼ ਨਹੀਂ ਆਂਦੀ ਹੈ আর ਇਹ ਦੂਰ ਵਾਲਿਆਂ ਨੂੰ ਵੀ ਬੇਨਤੀ ਹੈ ਮੇਰੀ ਭਾਈ ਸਾਹਿਬ ਨੇ ਲੰਗਰ ਛਕ ਲਿਆ ਹਮ ਪਾਰਕ ਨਹੀਂ ਦੇਖਣ ਆਏ ਹਾਂ ਹਮ ਗੁਰਜੀਤ ਸਿੰਘ ਕੀ ਆਵਾਜ਼ ਨੂੰ ਬੁਲੰਦ ਕਰਨ ਆਏ ਹੋਏ ਹਾਂ ਅਗਰ ਜੇ ਗੁਰਜੀਤ ਸਿੰਘ ਕੀ ਆਵਾਜ਼ ਬੁਲੰਦ ਨਾ ਹੋਈ ਨਾ तेरे यहां आने का भी कोई फायदा नहीं है बड़ी बड़ी जथेबंदियां बैठी जिनके कैडर कितने तगड़े तगड़े हैं, अगर हल्ला मार ये दे, देखा नहीं पीछा था हल्ला मारा था सर, जमीन के बारे में सरकार गोडे पर नहीं आ थी कोई बड़ी बात नहीं है बेनती कराया हुक्म करो एक बार यो करना या, सब तो पहला अग्न होवे चाहे जान रहा चाहे ना रहा तकरीबन मेरे बारे में सारा पता भी होगा मैं बताने की जोड़ नहीं मिठू भी बनने वाली बात आद भगत सिंह अंबाला जय सिंह जलबेड़ा ਬਾਰਡਰ ਟੈਨਰ ਨਰਦੀਪ ਦਾ ਡੈਡੀ ਹੂੰ ਆਹ ਸ੍ਰੀਆ ਗਾਲ ਇਹ ਵੀ ਪਾਪਾ ਜੀ ਭੋਗ ਬਣਾ ਲੈ ਜਾਣੇ ਆ ਓਏ ਭਰਨ ਨੂੰ ਕੋ ਗਿਆ ਹਨਾਦੋ ਸੰਤ ਪਿੰਡ ਵਾਲਿਆਂ ਨੂੰ ਵੀ ਬਾਗਵਾ ਪੁੱਛਿਆ ਆ ਇਹਨੂੰ ਤਾਂ ਕਹਾਂ ਪੁੱਛ ਲੈਗੇ ਤੁੰਗ आज हर आदमी कहां गुरुद्वारे के अंदर संत चाहिए। जब कहां चले गए थे, मारी आओ इस कौम, मेरी कहला ओ, इस कौम भी नहीं देना है पर नहीं इस देश की हर स्टेट की भिल, जब बंदा नहीं रहे ना फिर उसके बाद याद करा फलाना न्यू कर गया ढिमका न्यू कर गया 1.5 ਕਿਲੋਮੀਟਰ ਦੀ ਲੈਨ ਸੰਸਕਾਰ ਪਰ ਹੋਵਾ ਪਰ ਹਮ ਯੂ ਕਹਾ ਇਹ ਵੀ ਬਾਬਾ ਜੀ ਕਹਿਗਾ ਕਿ ਇਹਦੀ ਗੁਰਜੀਤ ਸਿੰਘ ਨੂੰ ਸਹੀ ਸਲਾਮਤ ਤਲਾ ਲਿਓ ਫੇਰਾ ਕਰਨ ਦੀ ਜਿੱਤ ਨਹੀਂ ਤਾਂ ਅਗਰ ਕਹੀ ਗੁਰਜੀਤ ਸਿੰਘ ਨੂੰ ਕੁਝ ਹੋ ਗਿਆ ਕੋਈ ਨਾ ਕੋਈ ਹੋਰ ਜੰਮਗਾ ਅਬ ਇਸੀ ਕਬਰ ਦੇ ਉੱਪਰ ਚੜਾਗਾ ਪਰ ਕਾਨੂੰਨ ਬਣਿਆ ਤਾਂ ਹਟਣਾ ਆ ਅਗਰ ਕਾਨੂੰਨ ਨਾ ਬਣਿਆ ਸੇਵੀ ਉਠਾਏ ਆ ਗੁਰਦੁਆਰਾ ਸਾਹਿਬ ਜੀ ਹਾਂ ਬਾਬਾ ਜੀ ਦਾ ਸਾਰੇ ਪਰਿਵਾਰ ਕੀ ਸਾਰੇ ਰਿਸ਼ਤੇਦਾਰਾਂ ਕੀ ਮੰਗਲ ਰੱਖਦੇ ਆ ਰੁਪਏ 10 ਜੜਾਵਾ ਗੱਲ ਲੱਗੇ ਮਾਂ ਸਾਰਾ ਕੁਝ ਤੇ ਹੈ ਕਿ ਨਹੀਂ ਦੇ ਦੇ ਧੰਨੂ 10 ਰੁਪਏ ਦੇ ਅੰਦਰ ਫਾਰੇ ਅਰਦਾਸ ਵੀ ਸੁਣਾਇਆ ਫਾਰੇ ਰਿਸ਼ਤੇਦਾਰਾਂ ਕੀ ਅਰਦਾਸ ਵੀ ਸੁਣਾਇਆ ਹਰੇ ਘਰ ਕੀ ਅਰਦਾਸ ਵੀ ਸੁਣਾਇਆ ਅੱਜ ਆਪਣੀ ਅਰਦਾਸ ਵਾਸਤਾ ਬੰਗ ਕਰ ਰਹੇ ਆ ਵੀ ਮੇਰੀ ਪਿਆਤ ਵੀ ਬਚਾਓ ਔਰ ਇਨ ਸਰਕਾਰਾਂ ਨੂੰ ਐਸਾ ਸਬਕ ਸਿਖਾਓ ਵੀ ਅੰਦੇ ਹੀ ਪੈਣਾ ਇਹ ਵੀ ਬਾਬਾ ਜੀ ਕਹਿ ਗਏ ਕਰੇ ਰਾਜਨੀਤੀ ਆਦਮੀ ਜਦ ਨਾਲ ਸੱਤਾਵਾਂ ਨਹੀਂ ਹੁੰਦੇ ਨਾ ਫਿਰ ਬਹੁਤ ਜਗ੍ਹਾ ਮੱਥਾ ਟੇਕਣ ਜਾਹਾਂ ਆ